ਮੰਮੀ ਰਹਿ ਗਏ ਇਕੱਲੇ। ਕੁੜੀ ਸਾਡੀ ਅੱਜ ਚੜ ਗਈ ਜਹਾਜ਼ੇ ਨਾ ਫੇਰ ਵਾਪਸ।
ਗਈ ਵਾਪਸ, ਫਿਰ ਉਹਨੇ ਜਾਣਾ ਹੀ ਸੀ ਹੁਣ।
Good morning, have a nice day. Happy birthday to you, to you. Happy birthday to you.
Do you, do you, do you.
ਦੁਬਾਰਾ ਦੁਬਾਰਾ ਦੁਬਾਰਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮੰਮੀ ਰਹਿ ਗਏ ਇਕੱਲੇ। ਕੁੜੀ ਸਾਡੀ ਅੱਜ ਚੜ ਗਈ ਜਹਾਜ਼ੇ ਨਾ ਫੇਰ ਵਾਪਸ।
ਗਈ ਵਾਪਸ, ਫਿਰ ਉਹਨੇ ਜਾਣਾ ਹੀ ਸੀ ਹੁਣ।
Good morning, have a nice day. Good morning ਜੀ।
Good evening.
Good evening ਆ, ਗੁੱਡ ਈਵਨਿੰਗ। ਅੱਖਾਂ ਦੇ ਡਾਰਕ ਸਰਕਲ ਪੈ ਗਏ ਮੰਮੀ, ਹਾਏ ਮੈਂ ਕੀ ਕਰਾਂਗਾ।
ਤੇ ਫੋਨ ਘੱਟ ਵੇਖਿਆ ਕਰ।
ਫੋਨ ਤਾਂ ਮੈਂ ਜਮਾਂ ਹੀ ਨਹੀਂ ਚਲਾਉਂਦਾ।
ਚਲਾਉਂਦਾ ਕਿਉਂ ਨਹੀਂ ਤੂੰ?
Good morning, nice day. ਮਲਾ ਚੋਲ ਮਰ ਗਈ ਮੇਰੇ। ਤੇਰੇ ਤਾਂ ਨਹੀਂ ਗਈ, ਤੇਰੇ ਤਾਂ ਗੋਲ ਲੈਣਾ। Good morning.
ਕੀ ਬਲੱਡ ਆਹੋ ਵਾਧਾ ਘਟਦਾ ਤਾਂ ਹੁੰਦਾ ਦਰਦ।
ਹੋਰ ਕੱਲ ਮੈਂ ਪੁੱਛ ਕਾ ਚੁੰ ਇਕੱਠਾ ਹੋਇਆ ਪਿਆ ਸੀ ਤੇ ਟੀਕਾ ਲਗਾ ਕੇ ਸਹੀ ਹੋਇਆ।
ਹੁਣ ਬਾਈ ਦੇ ਹਿਸਾਬ ਨਾਲ ਜੇ ਬਲੱਡ ਵਾਜੇ ਤੇ ਦਰਦ ਹੋਣ ਲੱਗ ਪੈਂਦਾ ਹਨਾ।
ਸਹੀ ਗੱਲ, ਫਿਰ ਦਿਖਾਉਣਾ ਪਊ।
ਦਿਖਾਉਣਾ ਪੈਣਾ, ਡਾਕਟਰ ਕੋਲ ਜਾਣਾ ਪਊ।
ਉਨਕਾ
ਲੈ। Happy birthday to you, to you. Happy birthday to you.
Do you, do you, do you.
Happy birthday to you. Happy birthday to you. ਇਹ ਕੀ ਹੋਈ ਜਾਂਦਾ? Birthday to you. Happy birthday to you.
ਦੁਬਾਰਾ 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 ਦੁਬਾਰਾ।
ਉਹ ਮੋਮਬੱਤੀ ਤਾਂ ਕੱਢ ਲਾ, ਨਾਲ ਹੀ ਨਾ ਗਵਾ ਦੀ।
ਵੇ ਉਹ ਮੋਮਬੱਤੀਆਂ ਤਾਂ ਜਗਾਈਆਂ ਬਣਾ।
ਓਏ ਐ ਹੁੰਦਾ ਵਾ, ਬੜਾ ਸ਼ਗਨ ਕਰਨਾ ਹੁੰਦਾ।
ਸ਼ਗਨ ਵੀ ਨਹੀਂ ਕੀਤਾ ਤੁਸੀਂ ਤਾਂ, ਸ਼ਗਨ ਵੀ ਨਹੀਂ ਕੀਤਾ ਲਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।